ਨਹੀਂ ਹੋ ਰਿਹਾ। ਹੁਣ ਇੱਕ ਹੋਰ ਗੱਲ ਮੁੱਦਾ ਸਾਹਮਣੇ ਆ ਜਾਂਦਾ ਤੇ ਇੱਕ ਸਿਰਿੰਜ ਵੀ ਪਈ ਹੈ ਇੱਥੇ, ਜਿੱਥੇ ਕਿ ਆਹ ਦੇਖ ਸਕਦੇ ਹੋ ਇਹਦੇ ਵਿੱਚ ਬਲੱਡ ਜੰਮਿਆ ਹੋਇਆ, ਸਿਰਿੰਜ ਪਈ ਹੈ। ਐਨਐਨਆਰ ਨਿਊਜ਼ ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੱਤਾ ਦੇ ਵਿੱਚ ਆਈ ਨੂੰ ਤਕਰੀਬਨ ਆਮ ਆਦਮੀ ਪਾਰਟੀ ਨੂੰ ਤਿੰਨ ਸਾਲ ਹੋ ਚੁੱਕੇ ਹੈ। ਜਗ੍ਹਾ ਜਗ੍ਹਾ ਤੇ ਵੱਡੇ ਵੱਡੇ ਬੋਰਡ ਲੱਗੇ ਤੁਹਾਨੂੰ ਦਿਖਣਗੇ। ਸਿੱਖਿਆ ਕ੍ਰਾਂਤੀ ਦੀ ਚਾਹੇ ਗੱਲ ਕਰ ਲਓ, ਸਕੂਲਾਂ ਦੇ ਵਿੱਚ ਬਹੁਤ ਸਾਰੀ ਥਾਵਾਂ ਤੇ ਟੀਚਰ ਨਹੀਂ ਹੈ ਤੇ ਕਈ ਥਾਵਾਂ ਤੇ ਇਹਨਾਂ ਦੇ ਮੰਤਰੀ ਹੈ ਜੋ ਆਮ ਆਦਮੀ ਪਾਰਟੀ ਦੇ ਉਦਘਾਟਨ ਤਾਂ ਉੱਥੇ ਕਰ ਰਹੇ ਹੁੰਦੇ ਆ, ਪਰ ਲੋਕ ਉੱਥੇ ਜਾ ਕੇ ਸਵਾਲ ਜਦੋਂ ਕਰਦੇ ਆ ਕਿ ਤੁਸੀਂ ਉਦਘਾਟਨ ਕੀਤਾ ਕਿਸ ਚੀਜ਼ ਦਾ, ਤੇ ਉਸ ਥਾਂ ਤੇ ਫਿਰ ਕਈ ਵਾਰ ਵਿਵਾਦ ਹੋ ਜਾਂਦਾ ਤੇ ਕਈ ਵਾਰ ਪੰਚਾਇਤਾਂ ਦੇ ਵੀ ਵਿਵਾਦ ਹੋ ਜਾਂਦਾ, ਸਰਪੰਚਾਂ ਦਾ ਵੀ ਗੁੱਸਾ ਆ ਜਾਂਦਾ ਕਿ ਸਾਨੂੰ ਜੋ ਸੱਤਾ ਦੀ ਸਰਕਾਰ ਹੈ, ਜੋ ਸਾਡੇ ਵਿਧਾਇਕ ਨੇ, ਉਹਨਾਂ ਨੇ ਸਾਨੂੰ ਬੁਲਾਇਆ ਤੱਕ ਨਹੀਂ, ਤਾਂ ਉੱਥੇ ਵਿਵਾਦ ਸ਼ੁਰੂ ਹੋ ਜਾਂਦਾ। ਪਰ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਤਿੰਨ ਸਾਲ ਹੋ ਚੁੱਕੇ ਆ, ਕੰਮ ਕਿੰਨੇ ਕੁ ਕਰਵਾਏ ਆ, ਕਿੰਨੇ ਕੁ ਕੰਮ ਕੀਤੇ ਆ, ਨਸ਼ੇ ਦੇ ਮੁੱਦੇ ਤੇ ਕਿੰਨੇ ਕੁ ਸਫਲ ਹੋ ਚੁੱਕੀ ਹੈ, ਕੀ ਤੁਹਾਡੇ ਸ਼ਹਿਰ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ? ਅੱਜ ਕੱਲ ਜੇਕਰ ਮੇਰੇ ਕੋਲ ਤਾਂ ਸਿੱਧੇ ਤੇ ਸਪਸ਼ਟ ਸ਼ਬਦ ਹੈ ਕਿ ਮਾੜੇ ਮੋਟੇ ਨਸ਼ੇ ਨੂੰ ਤਾਂ ਨਸ਼ਾ ਹੀ ਨਹੀਂ ਸਮਝਿਆ ਜਾਂਦਾ। ਸਭ ਤੋਂ ਮਾਰੂ ਨਸ਼ਾ ਹੁਣ ਚਿੱਟੇ ਨੂੰ ਸਮਝਿਆ ਜਾਂਦਾ। ਸ਼ਰਾਬ ਵਰਗੇ ਨਸ਼ੇ ਜਾਂ ਫਿਰ ਉਹ ਗੋਲੀਆਂ ਸਮੈਕ ਤਾਂ ਆਮ ਚੱਲੀ ਜਾਂਦੇ ਆ। ਕੋਈ ਮਹੱਲਾ ਗਲੀ ਮੈਨੂੰ ਨਹੀਂ ਲੱਗਦਾ ਕਿਤੇ ਹੋਊਗਾ ਜਿੱਥੇ ਇਹ ਨਾ ਵਿਕਦਾ ਹੋਵੇ। ਪਰ ਇਸ ਵਾਰ ਇੱਕ ਨਵੀਂ ਖਬਰ ਨਕੋਦਰ ਦੀ ਖਬਰ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜਾ ਕਿ ਇੱਕ ਸਟੇਡੀਅਮ ਹੈ। ਤਕਰੀਬਨ ਇਸ ਜੋ ਸਟੇਡੀਅਮ ਹੈ, ਜੋ ਸਾਡੇ ਸੋਰਸਾਂ ਤੋਂ ਜਾਣਕਾਰੀ ਮਿਲੀ ਹੈ, ਉਹ ਤੁਹਾਨੂੰ ਮੈਂ ਦੱਸ ਦੇਵਾਂ ਕਿ ਅੱਜ ਤੋਂ ਪੈਂਤੀ ਸਾਲ ਪਹਿਲਾਂ ਮੰਤਰੀ ਅਮਰਾਓ ਕਾਂਗਰਸ ਦੇ ਨੇ ਸੀ, ਜੋ ਅੱਜ ਤੋਂ ਪੈਂਤੀ ਸਾਲ ਪਹਿਲਾਂ ਕਾਂਗਰਸ ਦੇ ਇੱਕ ਮੰਤਰੀ ਸੀ ਉਮਰਾਓ ਦਾ ਉਹਨਾਂ ਦਾ ਨਾਮ ਸੀ, ਉਹਨਾਂ ਨੇ ਸ਼ੁਰੂ ਇਹ ਸਟੇਡੀਅਮ ਕਰਵਾਇਆ ਸੀ। ਤਾਂ ਇੱਧਰ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਇਹ ਤਸਵੀਰ ਦੇਖ ਲਓ। ਇਹ ਸਟੇਡੀਅਮ ਇੱਕ ਬਣਨਾ ਸੀ, ਅਲੀਸ਼ਾਨ ਸਟੇਡੀਅਮ ਸੀ। ਬੈਡਮਿੰਟਨ ਜਦੋਂ ਗੇਮ ਹੈ ਉਸ ਦੇ ਪ੍ਰੇਮੀਆਂ ਦੇ ਲਈ ਨਕੋਦਰ ਵਾਸੀਆਂ ਲਈ ਇੱਕ ਵੱਡਾ ਤੋਹਫਾ ਸੀ, ਪਰ ਤੋਹਫਾ ਇਹ ਵਿਚਕਾਰ ਹੀ ਅਧੂਰਾ ਰਹਿ ਚੁੱਕਿਆ ਤੇ ਲੰਮੇ ਸਮੇਂ ਤੋਂ ਇਹ ਚੀਜ਼ ਲਟਕੀ ਆ ਰਹੀ ਹੈ। ਦੂਜੀ ਗੱਲ, ਇਸੇ ਸਰਕਾਰ ਮੌਜੂਦਾ ਸਰਕਾਰ ਦੇ ਵਿੱਚ ਦਸ ਲੱਖ ਰੁਪਏ ਇਸ ਨੂੰ ਗ੍ਰਾਂਟ ਵੀ ਆਈ ਹੈ, ਪਰ ਉਹ ਦਸ ਲੱਖ ਰੁਪਏ ਲੱਗੀ ਕਿੱਥੇ ਹੈ? ਬਹੁਤ ਸਾਰੇ ਸਵਾਲ ਨੇ, ਉਹ ਸਾਨੂੰ ਨਹੀਂ ਪਤਾ ਕਿ ਕਿੱਥੇ ਲੱਗੀ ਹੋਊਗੀ। ਤੁਸੀਂ ਦੇਖ ਸਕਦੇ ਹੋ ਕਿ ਇੱਕ ਢਾਂਚਾ ਬਣ ਚੁੱਕਿਆ ਹੈ, ਬਣਨਾ ਸਟੇਡੀਅਮ ਸੀ, ਪਰ ਇਸ ਟਾਈਮ ਤਾਂ ਇਦਾਂ ਜਿੱਦਾਂ ਕਿ ਕਿਸਾਨਾਂ ਨੇ ਕਿਤੇ ਆਲੂਆਂ ਦਾ ਸ਼ੈੱਡ ਪਾਉਣਾ ਹੋਵੇ ਜਾਂ ਆਪਾਂ ਆਮ ਦੇਖਦੇ ਹਾਂ ਜਦੋਂ ਕਿਤੇ ਆਲੂ ਵਗੈਰਾ ਦੀ ਛਾਂਟੀ ਕਰਨੀ ਹੋਵੇ ਤਾਂ ਇਹੋ ਜਿਹਾ ਬਣਾ ਕੇ ਉੱਪਰ ਪੱਲੀ ਵਗੈਰਾ ਪਾ ਕੇ ਤੇ ਫਿਰ ਉਹ ਕਿਸਾਨ ਛਾਂਟੀ ਕਰਦੇ ਆ। ਤਾਂ ਸਟੇਡੀਅਮ ਦੀ ਤਸਵੀਰ ਹੈ, ਅਧੂਰੇ ਸਟੇਡੀਅਮ ਦੀ ਤਸਵੀਰ।
ਇੱਕ ਦਿਨ ਹੋਰ ਗੱਲ ਦੱਸਦੀ ਹੈ ਕਿ ਪਿਛਲੇ ਇੱਕ ਸਾਲ ਤੋਂ ਇਸ ਸਟੇਡੀਅਮ ਦਾ ਜੋ ਕੰਮ ਹੈ ਉਹ ਬੰਦ ਪਿਆ ਹੈ। ਪਿਛਲੇ ਇੱਕ ਸਾਲ ਤੋਂ ਇਸ ਸਟੇਡੀਅਮ ਦਾ ਕੰਮ ਬੰਦ ਪਿਆ। ਜੋ ਸਾਡੇ ਸੋਰਸਾਂ ਤੋਂ, ਜੋ ਸਾਡੇ ਸੂਤਰਾਂ ਤੋਂ ਇੱਕ ਹੋਰ ਵੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਵਾਰ ਨਕੋਦਰ ਵਾਸੀ ਮੀਤ ਹੇਰ, ਜੋ ਕਿ ਖੇਡ ਮੰਤਰੀ ਵੀ ਨੇ, ਐਮਪੀ ਵੀ ਰਹੇ ਨੇ, ਤਾਂ ਉਹਨਾਂ ਨੂੰ ਵੀ ਇੱਕ ਵਾਰੀ ਇਸ ਸਟੇਡੀਅਮ ਦੇ ਲਈ ਮਿਲੇ ਸੀ, ਪਰ ਸਮੱਸਿਆ ਦਾ ਹੱਲ ਕੋਈ ਨਹੀਂ ਨਿਕਲਿਆ। ਤਾਂ ਸਟੇਡੀਅਮ ਨਕੋਦਰ 'ਚ ਕਿੱਥੇ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿੱਥੇ ਕਿ ਗਗਨ ਸਰਜੀਤ ਪਾਰਕ ਹੈ, ਉਸ ਦੇ ਬਿਲਕੁਲ ਹੀ ਨਜ਼ਦੀਕ, ਜਿਹੜੀ ਸਾਈਡ ਸਿਵਲ ਹਸਪਤਾਲ ਜੇਕਰ ਆਪਾਂ ਕਹੀਏ ਤਾਂ ਉਸ ਦੀ ਫਰੰਟ ਵਾਲੀ ਜੋ ਸਾਈਡ ਹੈ, ਉੱਥੇ ਪਹਿਲੇ ਯਾਨੀ ਕਿ ਮੈਡੀਕਲ ਸ਼ੁਰੂ ਹੋ ਜਾਂਦੇ ਆ, ਤਾਂ ਉਹਨਾਂ ਦੀ ਬੈਕ ਸਾਈਡ ਤੇ ਇਹ ਸਟੇਡੀਅਮ ਹੈ। ਤਸਵੀਰ ਅੱਗੇ ਤੱਕ ਦਿਖਾ ਦਿੰਦੇ ਆ। ਇਹ ਜੋ ਸਟੇਡੀਅਮ ਹੈ, ਬਹੁਤ ਸਾਰੇ ਇੱਥੇ ਬੈਡਮਿੰਟਨ ਪ੍ਰੇਮੀਆਂ ਦੇ ਲਈ ਉਹਨਾਂ ਕੋਲ ਵੱਡੀਆਂ ਆਸਾਂ ਸੀ, ਨਕੋਦਰ ਵਾਸੀਆਂ ਦੀ ਇੱਕ ਵੱਡੀਆਂ ਆਸਾਂ ਸੀ, ਪਰ ਆਸਾਂ ਤੇ ਪਾਣੀ ਫਿਰ ਚੁੱਕਿਆ। ਅੱਗੇ ਤੱਕ ਜੇਕਰ ਤਸਵੀਰ ਦੇਖੀਏ, ਘਾਹ ਬੂਟੇ, ਹਾਲਾਤ ਬੱਤਰ ਤੋਂ ਬੱਤਰ, ਹਾਲਾਤ ਮਾੜੇ ਤੋਂ ਮਾੜੇ ਹੈ, ਬਹੁਤ ਜ਼ਿਆਦਾ ਮਾੜੇ ਹਾਲਾਤ। ਇਸ ਸਟੇਡੀਅਮ ਸਟੇਡੀਅਮ ਤਾਂ ਕਹਿਣ ਨੂੰ ਮਨ ਨਹੀਂ ਕਰਦਾ ਕਿਉਂਕਿ ਖੰਡਰ ਬਣ ਚੁੱਕਿਆ। ਤਕਰੀਬਨ ਪੈਂਤੀ ਸਾਲ ਪਹਿਲਾਂ ਇਹ ਸ਼ੁਰੂ ਕੀਤਾ ਗਿਆ, ਦਸ ਲੱਖ ਰੁਪਏ ਦੀ ਗ੍ਰਾਂਟ ਆਈ, ਇੱਕ ਸਾਲ ਕੰਮ ਹੋ ਗਿਆ ਜੋ ਬੰਦ ਪਿਆ। ਤੇ ਇੱਕ ਵਾਰ ਜੋ ਇੱਥੋਂ ਦੇ ਖੇਡ ਪ੍ਰੇਮੀ ਸੀ, ਮੀਤ ਹੇਰ ਨੂੰ ਵੀ ਮਿਲੇ ਸੀ, ਪਰ ਸਿੱਟਾ ਕੁਝ ਨਹੀਂ ਨਿਕਲਿਆ। ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵੱਡੇ ਵਾਅਦੇ ਕੀਤੇ ਜਾਂਦੇ ਆ, ਵੱਡੇ ਦਾਅਵੇ ਕੀਤੇ ਜਾਂਦੇ ਆ, ਵੱਡੇ ਵੱਡੇ ਬੋਰਡ ਲਾਤੇ ਆ, ਤਾਂ ਉਹਦੇ ਉੱਪਰ ਉਪਲਬਧੀਆਂ ਗਿਣਾਈਆਂ ਜਾਂਦੀਆਂ। ਜੇ ਛੋਟਾ ਜਿਹਾ ਵੀ ਕੰਮ ਗਿਣਾ ਕੀਤਾ ਹੋਵੇ ਤਾਂ ਉੱਤੇ ਉਪਲਬਧੀਆਂ ਗਿਣਾਈਆਂ ਜਾਂਦੀਆਂ ਕਿ ਅਸੀਂ ਇੰਨੇ ਕੁ ਤੱਕ ਕੰਮ ਕਰ ਦਿੱਤੇ ਆ ਤੇ ਇੰਨੇ ਕੁ ਪਏ ਆ ਤੇ ਇੰਨੇ ਕੁ ਅਧੂਰੇ ਆ ਤੇ ਇੰਨੇ ਹੋਰ ਕਰਨੇ ਆ। ਤਾਂ ਲੱਖਾਂ ਕਰੋੜਾਂ ਰੁਪਇਆਂ ਦੀ ਉਸ ਬੋਰਡਾਂ ਤੇ ਬਰਬਾਦੀ ਹੁੰਦੀ ਹੈ। ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਨਹੀਂ ਸੀ ਤਾਂ ਸਾਡੇ ਸੀਐਮ ਭਗਵੰਤ ਮਾਨ ਪੁਰਾਣੀਆਂ ਸਰਕਾਰਾਂ ਤੇ ਤੰਜ ਕੱਸਦੇ ਹੁੰਦੇ ਸੀ ਵੀ ਇਹ ਤਾਂ ਬੋਰਡ ਬੋਰਡਾਂ ਦੇ ਉੱਪਰ ਪੈਸੇ ਲਗਾ ਲਗਾ ਕੇ ਪੈਸੇ ਖਤਮ ਕਰਦੇ ਆ। ਤਾਂ ਹੁਣ ਵੀਡੀਓ ਵਾਇਰਲਾਂ ਵੀ ਵਾਇਰਲ ਵੀ ਹੋ ਰਹੀਆਂ, ਤੰਜ ਕੱਸੇ ਜਾਂਦੇ ਸੀ ਕਿ ਜੋ ਬੋਰਡ ਹੈ ਜੇਕਰ ਕੰਮ ਕੀਤੇ ਹੋਇਆ ਤਾਂ ਦਿਖਦੇ ਆ, ਬੋਰਡ ਲਗਾਉਣ ਦੀ ਕੋਈ ਲੋੜ ਨਹੀਂ ਹੈ। ਪਰ ਅਸਲ ਜ਼ਮੀਨੀ ਹਕੀਕਤ ਹੁਣ ਇਹ ਇੱਕ ਵੱਡੀ ਕਹਿ ਸਕਦੇ ਹਾਂ ਕਿ ਇੱਕ ਨਮੋਸ਼ੀ ਵਾਲੀ ਗੱਲ ਹੈ। ਤਕਰੀਬਨ ਇੱਕ ਸਾਲ ਤੋਂ ਕੰਮ ਬੰਦ ਪਿਆ, ਜਿੱਥੇ ਕਿ ਨਕੋਦਰ 'ਚ ਹੋਰ ਬਹੁਤ ਸਾਰੇ ਕੰਮ ਨੇ। ਸ਼ੁਰੂਆਤ ਕਰ ਲਈਏ ਤਾਂ ਬੱਸ ਸਟੈਂਡ ਦੀ ਇੱਕ ਵੱਡੀ ਸਮੱਸਿਆ ਹੈ। ਨਕੋਦਰ ਦੇ ਵਿੱਚ ਦੋ ਵੱਡੇ ਡੇਰੇ ਨੇ, ਬਾਪੂ ਲਾਲ ਬਾਦਸ਼ਾਹ, ਮਹਾਰਾਜ ਸ਼ਾਹ, ਵਿੱਕੀ ਸਾਈ ਹੈ, ਹੋਰ ਹੀ ਬਹੁਤ ਸਾਰੇ ਡੇਰੇ ਨੇ, ਬੜੇ ਦੂਰੋਂ ਦੂਰੋਂ ਲੋਕ ਨਮਸਤਕ ਹੋਣ ਆਉਂਦੇ ਆ। ਪਰ ਹੁਣ ਅੱਤ ਦੀ ਗਰਮੀ ਦੇ ਵਿੱਚ ਧੁੱਪ ਤੇ ਖੜਨ ਦੇ ਲਈ ਮਜਬੂਰ ਹੈ। ਦੂਜੀ ਗੱਲ, ਜਦੋਂ ਕਿ ਸਟੇਡੀਅਮ, ਸੋਰੀ, ਜਦੋਂ ਕਿ ਬੱਸ ਸਟੈਂਡ ਹੈ ਜੋ ਹੁਣ ਗਰਮੀ ਹੈ ਤਾਂ ਅੰਦਰ ਇੱਕ ਬੋਰਡ ਲੱਗਿਆ ਪਿਆ ਵੀ ਇਸ ਕਿਰਪਾ ਕਰਕੇ ਤੁਸੀਂ ਬੱਸ ਸਟੈਂਡ ਦੇ ਅੰਦਰ ਨਾ ਆਓ, ਇਹ ਡਿੱਗ ਸਕਦਾ ਤੇ ਹਾਲਾਤ ਖਸਤਾ ਹੈ। ਹਾਲਾਤ ਤਾਂ ਇਸ ਦੀ ਵੀ ਖਸਤਾ, ਪਰ ਲੋਕ ਬੱਸ ਸਟੈਂਡ ਦੇ ਅੰਦਰੋਂ ਜਾਣ ਕਿਸ ਤਰ੍ਹਾਂ, ਪਰ ਮਜਬੂਰੀ ਦੇ ਮਾਰੇ ਅੰਦਰੋਂ ਬੈਠਦੇ ਆ। ਗੱਲ ਜਿੱਥੇ ਕਿ ਇਹ ਇੱਕ ਛੋਟੀ ਜਿਹੀ ਅਮਾਉਂਟ ਲੈ ਕੇ ਇਹ ਚੀਜ਼ ਨਹੀਂ ਬਣ ਸਕੀ, ਇਹ ਸਟੇਡੀਅਮ ਨਹੀਂ ਬਣ ਸਕਿਆ, ਤਾਂ ਉੱਥੇ ਬੱਸ ਸਟੈਂਡ ਕਦੋਂ ਬਣੂਗਾ? ਬਹੁਤ ਸਾਰੇ ਸਵਾਲ ਨੇ ਇਹੋ ਜਿਹੇ, ਮਨ 'ਚ ਬਹੁਤ ਸਾਰੇ ਸਵਾਲ ਆਉਂਦੇ ਆ। ਤਾਂ ਇੱਧਰ ਸਟੇਡੀਅਮ ਦੀ ਤਸਵੀਰ ਲਗਾਤਾਰ ਤੁਸੀਂ ਦੇਖ ਲਓ, ਲੰਮੇ ਟਾਈਮ ਤੋਂ ਇਹ ਮਸਲਾ ਲਟਕਿਆ ਆ ਰਿਹਾ। ਪੈਂਤੀ ਸਾਲ ਪਹਿਲਾਂ ਸ਼ੁਰੂਆਤ ਹੋਈ, ਉਸ ਤੋਂ ਬਾਅਦ ਅਜੇ ਤੱਕ ਇਹ ਕੰਮ ਅਧੂਰੇ ਦਾ ਅਧੂਰਾ ਪਿਆ ਹੈ। ਤਾਂ ਬਹੁਤ ਵਾਰ ਨਕੋਦਰ ਵਾਸੀ ਨੇ ਮੰਗ ਵੀ ਰੱਖੀ ਹੈ, ਇੱਕ ਵੱਡੇ ਮੰਤਰੀ ਨੂੰ ਵੀ ਮਿਲੇ ਆ, ਮੀਤ ਹੇਰ ਨੂੰ, ਵੱਡੇ ਮੰਤਰੀ ਜੋ ਖੇਡ ਮੰਤਰੀ ਸੀ ਉਸ ਟਾਈਮ ਦੇ, ਉਹਨਾਂ ਨੂੰ ਵੀ ਮਿਲੇ। ਤਾਂ ਇੱਕ ਹੋਰ ਗੱਲ ਨਿਕਲ।